ਆ ਜਾਓਗੇ ਅੱਜ ਕਿਉਂ ਮਾਰਚ ਕੱਢਿਆ ਗਿਆ ਵਾ ਅੱਜ ਦੇਖੋ ਸਾਡੇ ਵੀਰਾਂ ਨੇ ਸਾਰੇ ਨੇ ਅੱਜ ਧਾਰੀਵਾਲ ਦੇ ਵਿੱਚ ਕੈਂਡਲ ਮਾਰਚ ਕੱਢਿਆ ਇੱਕ ਤੋਂ ਬੱਚੇ ਦਾ ਜਿਹੜਾ ਕਤਲ ਹੋਇਆ ਉਹ ਸ਼ਾਰਪੁਰ ਦੇ ਵਿੱਚ ਉਹਦੀ ਰੂਹ ਦੀ ਸ਼ਾਂਤੀ ਵਾਸਤੇ ਸਾਰਿਆਂ ਨੇ ਕੈਂਡਲ ਮਾਰਚ ਕੱਢਿਆ ਕਿਉਂਕਿ ਬੜੀ ਦਰਦਨਾਕ ਘਟਨਾ ਸੀਗੀ ਬੜਾ ਮਤਲਬ ਕੀ ਮਨ ਨੂੰ ਚੱਲ ਗਿਆ ਵਾ ਕਿ ਇੱਕ ਛੋਟੇ ਬੱਚੇ ਦਾ ਪਤਵਾਰਸੀ ਨੇ ਕਭਾ ਇਹ ਨਹੀਂ ਬੜਾ ਮਾੜਾ ਕੰਮ ਕੀਤਾ ਬੜੀ ਬੇਰਹਿਮੀ ਨਾਲ ਉਹਦਾ ਕਤਲ ਕੀਤਾ ਸੋ ਪਤਾ ਨਹੀਂ ਕਿੱਡੀ ਬੇਦਰਦ ਨਾਲ ਖ ਮੌਤ ਉਹਨੂੰ ਦਿੱਤੀ ਐ ਬੜਾ ਸਾਡਾ ਮਨ ਦੁਖੀ ਸੀਗਾ ਸੋ ਅੱਜ ਜੀ ਉਹਦੀ ਉਹਦੀ ਸ਼ਾਂਤੀ ਦੇ ਵਾਸਤੇ ਕੈਂਡਲ ਮਾਰਚ ਕੱਢਿਆ ਸੋ ਸਾਡੀ ਸਰਕਾਰ ਅੱਗੇ ਵੀ ਬੇਨਤੀ ਹੈ ਹੋਰ ਵੀ ਜਿਹੜੇ ਹੈਗੇ ਉਹਨਾਂ ਅਗੜੀ ਬੇਨਤੀ ਹੈ ਕਿ ਜਿਹੜਾ ਕਤਲ ਆ ਉਹਨੂੰ ਫਾਂਸੀ ਤੋਂ ਘੱਟ ਕੋਈ ਸਜ਼ਾ ਨਹੀਂ ਦਿੱਤੀ ਜਾਵੇ ਵੱਧ ਤੋਂ ਵੱਧ ਦੀ ਸਜ਼ਾ ਉਹ ਫਾਂਸੀ ਹੋਣੀ ਚਾਹੀਦੀ ਆ ਕਿਉਂਕਿ ਇਹੋ ਜਿਹੇ ਜਿਹੜੇ ਕਤਲ ਕਰਦੇ ਆ ਦੂਜਿਆਂ ਨੂੰ ਵੀ ਉਹਦਾ ਪਤਾ ਲੱਗ ਜੇ ਕਿ ਇਹੋ ਜੇ ਕੰਮ ਕਰਨ ਦੇ ਨਾਲ ਕੀ ਸਜ਼ਾ ਮਿਲਦੀ ਹੈ ਸਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਪਰਵਾਸੀ ਮਜ਼ਦੂਰ ਭਈਏ ਆ ਉਹਨਾਂ ਦਾ ਬਾਈਕਾਟ ਸ਼ੁਰੂ ਹੋ ਗਿਆ ਵਾ ਉਧਰੋਂ ਭਈਆ ਬਰਾਦੀ ਦਾ ਕਹਿਣਾ ਵਾ ਕਿ ਇਹ ক্রিকেট ਰਾਦੇ ਨਾਲ ਸਾਰਿਆਂ ਨੂੰ ਕੋਨੇ ਦੇ ਨਾਲ ਲਾ ਦੇਖਿਆ ਜਾਏ ਕਈ ਜਿਹੜੇ ਆ ਬੜੇ ਵਿਚਾਰੇ ਸ਼ਰੀਫੀ ਹੈਗੇ ਆ ਬਿਲਕੁਲ ਸੋ ਇਹ ਕਿੱਦਾਂ ਬੈਲੈਂਸ ਬਣੇਗਾ ਕੀ ਕਹਿਣਾ ਚਾਹੋਗੇ ਇਸ ਮੁੱਦੇ ਤੇ ਵੇਖੋ ਤਕਰੀਬਨ ਜਿਨ੍ਹਾਂ ਦਾ ਕੋਈ ਇੱਥੇ ਉਧਾਰ ਗਾੜ ਨਹੀਂ ਹੈਗਾ ਜਿਨ੍ਹਾਂ ਦੇ ਕੋਈ ਪ੍ਰੂਫ ਨਹੀਂ ਹੈਗੇ ਬਿਨਾ ਪ੍ਰੂਫ ਤੋਂ ਬਿਨਾ ਉਧਾਰ ਗਾੜ ਤੋਂ ਇੱਥੇ ਰਹਿ ਰਹੇ ਆ ਠੀਕ ਆ ਜਿਹੜੇ ਸ਼ੱਕ ਦੇ ਦਾਰੇ 'ਚ ਹੈਗੇ ਆ ਤਾਂ ਅਸੀਂ ਚਾਹੁੰਦੇ ਆ ਕਿ ਜਿੰਨਾ ਵੀ ਮਤਲਬ ਕਿ ਸਾਡੀ ਸਰਕਾਰ ਆ ਇਹਨਾਂ ਦਾ ਇਥੋਂ ਬਾਈਕਾਟ ਕਰੇ ਪਾਜੀ ਅੱਜ ਕੈਂਡਲ ਮਾਰਚ ਕਿਉਂ ਕੱਢੀ ਗਈ ਆ ਮੇਰਾ ਨਾਮ ਨਿਸ਼ਾਨ ਸਿੰਘ ਗਿੱਲ ਮੈਂ ਪ੍ਰਧਾਨ ਦੇ ਸੁਰੱਖਿਆ ਸੈਨਾ ਤੋਂ ਜਿਲ੍ਹਾ ਪ੍ਰਧਾਨ ਆ ਅੱਜ ਕੈਂਡਲ ਮਾਰਚ ਆ ਗੱਡੇ ਆ ਕਿ ਜਿਹੜਾ ਸ਼ਹਿਰਪੁਰ ਦੇ ਵਿੱਚ ਤੁਹਾਨੂੰ ਪਤਾ ਹੈ 5 ਸਾਲ ਦੇ ਮਾਸੂਮ ਬੱਚੇ ਦੇ ਨਾਲ ਬੇਰਹਾਮੀ ਦੇ ਨਾਲ ਜਿਹੜਾ ਕਿ ਉਹਨਾਂ ਕਤਲ ਕੀਤਾ ਗਿਆ ਅਤੇ ਅਸੀਂ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਆ ਕਿ ਜਿਹੜੇ ਵੀ ਇਥੇ ਪ੍ਰਵਾਸੀ ਰਹਿ ਰਹੇ ਨੇ ਅਸੀਂ ਇਹਨਾਂ ਨੂੰ ਜਲਦ ਤੋਂ ਜਲਦ ਭਜਾਈਏ ਕਿਉਂਕਿ ਅੱਜ ਮਸੂਮ ਬੱਚੇ ਨਾਲ ਹੁਸ਼ਿਆਰਪੁਰ ਦੇ ਵਿੱਚ ਜੋ ਹੈ ਕਾਨੂੰਨ ਸਾਡੇ ਆਪਣੇ ਸ਼ਹਿਰ ਦੇ ਵਿੱਚ ਵੀ ਹੋ ਸਕਦਾ ਕਿਸੇ ਦਿਨ। ਪਾਈਆਂ ਆੜੀਆਂ ਮੋਮਬਤੀਆਂ ਚ ਗਈਆਂ ਕੈਂਡਲਮਾਰਚ ਕਿੱਥੋਂ ਤੱਕ ਕੱਢ ਰਹੇ ਹੋ? ਆਪਾਂ ਜੀ ਨਹਿਰ ਦੇ ਕੋਲ ਤਾਂ ਖੜਦੇ ਆਂ ਤੇ ਕੋਈ ਮੰਗ ਪੱਤਰ ਵੀ ਦੇ ਰਹੇ ਜੀ। ਹਾਂਜੀ ਆਪਾਂ ਮੰਗ ਪੱਤਰ ਦਵਾਂਗੇ ਕੱਲ੍ਹ ਜੀ। ਆਪਾਂ ਮੰਗ ਪੱਤਰ ਦਵਾਂਗੇ ਵੀ ਜੇ ਤੇ ਉਹਨਾਂ ਦੇ ਕਾਗਜ਼ਦ ਉੱਤੇ ਜਲਦੀ ਤੋਂ ਜਲਦੀ ਉਹਨੂੰ ਕਿਸਤਾਰਨਾ ਕੀਤਾ ਕਰੇ ਕੋਈ ਕਾਰਵਾਈ ਨਾ ਹੋਈ ਅਸੀਂ ਹਾਈਵੇ ਵੀ ਜਾਮ ਕਰਾਂਗੇ ਤੇ ਸ਼ਹਿਰ ਬੰਦੀ ਕਾਰ ਵੀ ਦਵਾਂਗੇ। Se sí, sí, llama...